ਜ਼ਿਲ੍ਹਾ ਮੋਹਾਲੀ ਦੇ ਕਈ ਪਿੰਡਾਂ ਨੂੰ ਮੁੜ ਤੋਂ ਤੋੜ ਕੇ ਜ਼ਿਲ੍ਹਾ ਰੂਪਨਗਰ ਦੇ ਵਿੱਚ ਜੋੜਨ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਕਿਤੇ ਨਾ ਕਿਤੇ ਭਣਕ ਲੱਗਣ ਤੋਂ ਬਾਅਦ ਜਿਹੜੇ ਨੇ ਕਿਸਾਨ ਦੇ ਵਿੱਚ ਇਸ ਦਾ ਭਾਰੀ ਰੋਸ ਹੈ ਤੇ ਖਰੜ ਦੇ ਵਿੱਚ ਇੱਕ ਪੱਤਰਕਾਰ ਵਾਰਤਾ ਕਿਸਾਨ ਯੂਨੀਅਨ ਲੱਖੋਵਾਲ ਦੇ ਮੈਂਬਰਾਂ ਦੇ ਵੱਲੋਂ ਕੀਤੀ ਗਈ ਹੈ। ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਜਿੱਦਾਂ ਤੁਹਾਡੇ ਵਾਲੇ ਪਿੰਡ ਇੱਧਰ ਕਹਿੰਦੇ ਰੋਪੜ 'ਚ ਪਾਣੇ ਆ, ਹੁਣ ਐਵੇਂ ਜਿਹੜੇ ਹੈਗੇ ਤੁਸੀਂ ਕਹਿ ਰਹੇ ਹੋ ਵੀ ਮੰਡ ਪੱਛੜੇ ਵਾਲੇ ਕੁਝ ਪਿੰਡ ਇੱਧਰ ਜੋੜਦੇ ਆ, ਉਹ ਕਹਿੰਦੇ ਆ ਵੀ ਸਾਨੂੰ ਮੋਹਾਲੀ ਨਾਲ ਜੋੜਿਆ ਜਾਵੇ। ਉੱਧਰ ਵਾਲੇ ਜਿਹੜੇ ਜਿਹੜੀ ਸਰਕਾਰ ਹੈ ਉਹ ਕਹਿੰਦੀ ਮੋਹਾਲੀ ਨਾਲ ਜੋੜ ਕੇ, ਕਨਫਿਊਜ਼ਨ ਤਾਂ ਬਹੁਤ ਜ਼ਿਆਦਾ ਕ੍ਰੀਏਟ ਹੋਈ ਵੀ ਹੈ।
ਪਤਾ ਕੀ ਗੱਲ, ਹੌਲੀ ਹੌਲੀ ਇਹਨਾਂ ਨੇ ਸਭ ਦੇ ਹਾਲਾਤ ਸਾਨੂੰ ਤਾਂ ਪਹਿਲਾਂ ਹੀ ਖਤਰਾ ਤਾ, ਪਰ ਸਾਨੂੰ ਧੂਏ ਵਾਲੀ ਸਰਕਾਰ ਕਰੇ। ਇਹ ਕਹਿੰਦੇ ਸਾਡੇ ਵਕੀਲ ਰੋਡ ਬਹੁਤ ਵਧੀਆ ਰਹੂਗਾ, ਇਹਦੇ ਕਰਕੇ ਹੀ ਕਰਦੇ ਤੇ।
ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਕੋਈ ਮੁੱਦਾ ਚੁੱਕ ਰਹੇ ਹੈ ਵੀ ਘੜੂਆਂ ਕਾਨਗੋਈ ਦੇ ਪੈਂਤੀ ਪਿੰਡਾਂ ਨੂੰ ਦੂਜੇ ਪਾਸੇ ਭੇਜ ਰਹੇ, ਕੀ ਮੁੱਦਾ ਜੀ ਇਹ?
ਇਹ ਮੁੱਦਾ ਇਸ ਤਰ੍ਹਾਂ, ਜਿਹੜੇ ਘੜੂਆਂ ਕਾਨਗੋ ਦੇ ਪੈਂਤੀ ਪਿੰਡ ਆ, ਇਹ ਖਰੜ ਬਲਾਕ ਨਾਲ ਜੁੜੇ ਹੋਏ ਹੈ ਔਰ ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ। ਪਰ ਸਾਨੂੰ ਭਰੋਸੇਯੋਗ ਸੂਤਰਾਂ ਤੇ ਪਤਾ ਲੱਗਿਆ ਵੀ ਸਰਕਾਰ ਦੇ ਇਹਨਾਂ ਜਿਹੜੇ ਪੈਂਤੀ ਪਿੰਡ ਹੈ, ਇਹਨਾਂ ਨੂੰ ਤੋੜ ਕੇ ਮੋਰਿੰਡਾ ਬਲਾਕ ਨਾਲ ਜੋੜਨਾ ਚਾਹੁੰਦੀ ਹੈ। ਜੇ ਮੋਰਿੰਡਾ ਬਲਾਕ ਨਾਲ ਸਾਡੇ ਪਿੰਡ ਜੁੜਦੇ ਹੈ ਤਾਂ ਸਾਡਾ ਜ਼ਿਲ੍ਹਾ ਬਦਲ ਕੇ ਰੋਪੜ ਹੋ ਜਾਊਗਾ। ਜੇ ਸਾਡਾ ਜ਼ਿਲ੍ਹਾ ਰੋਪੜ ਹੋ ਗਿਆ ਤਾਂ ਜਿਹੜੇ ਸਾਡੇ ਜ਼ਿਲ੍ਹੇ 'ਚ, ਮੋਹਾਲੀ ਜ਼ਿਲ੍ਹੇ 'ਚ ਜ਼ਮੀਨਾਂ ਦੇ ਰੇਟ ਹੈ, ਹੋਰ ਸਾਨੂੰ ਸਹੂਲਤਾਂ, ਸਾਨੂੰ ਜ਼ਿਲ੍ਹਾ ਮੋਹਾਲੀ ਨੇੜੇ ਪੈਂਦਾ, ਸਾਨੂੰ ਖਰੜ ਬਲਾਕ ਨੇੜੇ ਪੈਂਦਾ, ਸਾਡੇ ਜ਼ਿਲ੍ਹੇ ਦੇ ਜਿਹੜੇ ਪੈਂਤੀ ਪਿੰਡ ਆ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਖੜ੍ਹੀ ਹੋ ਜੂਗੀ। ਇਹਦੇ ਕਰਕੇ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਜੇ ਪਿੰਡ ਬਦਲ ਕੇ ਸਾਡੇ ਮੋਰਿੰਡੇ ਨਾਲ ਲਾਤੇ ਤਾਂ ਇਹਦੇ ਜਿਹੜੇ ਨਤੀਜੇ ਹੈ, ਸਰਕਾਰ ਨੂੰ ਬਹੁਤ ਜ਼ਿਆਦਾ ਭਿਆਨਕ ਭੁਗਤਣੇ ਪੈਣਗੇ। ਸਰਕਾਰ ਇਹ ਜੇ ਕਦਮ ਚੱਕਣਾ ਤਾਂ ਬੜੀ ਸੋਚ ਸਮਝ ਕੇ ਚੱਕੇ। ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ, ਆਪਣੇ ਇਲਾਕੇ ਵੱਲੋਂ ਸਰਕਾਰ ਨੂੰ ਇਹ ਸਖਤ ਤਾੜਨਾ ਕਰਨੀ ਚਾਹੁੰਦੇ ਹਾਂ ਵੀ ਇਹੋ ਜਿਹਾ ਸਟੈਪ ਭੁੱਲ ਕੇ ਵੀ ਨਾ ਚੱਕੇ। ਇਹ ਜੇ ਇਹਨੇ ਸਟੈਪ ਚੱਕਿਆ ਤਾਂ ਪਿੰਡਾਂ ਵਿੱਚ ਲੋਕ ਵੜਨਾ ਤਾਂ ਇੱਕ ਪਾਸੇ, ਇਹਨਾਂ ਦੇ ਬਹੁਤ ਬੁਰੇ ਹਾਲਾਤ ਹੋ ਜੂਗੇ। ਇਹਦੇ ਕਰਕੇ ਸਾਡੀ ਤਾਂ ਇਹੀ ਉਹ ਹੈ ਵੀ ਇਹ ਪਿੰਡ ਸਾਡੇ ਖਰੜ ਬਲਾਕ ਨਾਲ, ਮੋਹਾਲੀ ਜ਼ਿਲ੍ਹੇ ਨਾਲ ਲੱਗੇ ਰਹਿਣੇ ਚਾਹੀਦੇ।
ਪ੍ਰਧਾਨ ਜੀ, ਪਿਛਲੇ ਸਾਲ ਵੀ ਇੱਦਾਂ ਦਾ ਇੱਕ ਰੌਲਾ ਪਿਆ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਰਹੇ ਹਾਂ ਤੇ ਜਿਹੜੇ ਪਿੰਡ ਹੈ ਘੜੂਆਂ ਕੰਨਗੋਈ ਦੇ ਰੋਪੜ 'ਚ ਜਾ ਰਹੇ ਹਾਂ, ਪਰ ਵਿਰੋਧ ਤੋਂ ਬਾਅਦ ਇਹ ਕੰਮ ਠੱਪ ਹੋ ਗਿਆ। ਹੁਣ ਤੁਹਾਨੂੰ ਕੀ ਕਿੱਥੋਂ ਪਤਾ ਲੱਗਿਆ ਵੀ ਇਹ ਦੁਬਾਰਾ ਸ਼ੁਰੂ ਹੋਇਆ ਜੀ?
ਮੈਨੂੰ ਮੈਂ ਕਹਿੰਦਾ ਸਵੇਰ ਦੇ ਮੋਤਬਰ ਬੰਦਿਆਂ ਦੇ ਦਸ ਪੰਦਰਾਂ ਬੰਦਿਆਂ ਦੇ ਫੋਨ ਆ ਲਏ ਵੀ ਤੁਸੀਂ ਯੂਨੀਅਨ ਵਾਲੇ ਇਹ ਜਿਹੜਾ ਪਿੰਡ ਹੈ ਵੀ ਇੱਧਰ ਇਹ ਲਾ ਰਹੇ ਆ ਬਲ- ਮੋਰਿੰਡਾ ਬਲਾਕ ਨਾਲ, ਵੀ ਜੇ ਪਿੰਡ ਉੱਧਰ ਲੱਗ ਗਏ ਤਾਂ ਬਾਅਦ ਚ ਕੁਝ ਨਹੀਂ ਬਣਨਾ। ਪ੍ਰਧਾਨ ਜੀ, ਵੀ ਤੁਸੀਂ ਯੂਨੀਅਨ ਤੌਰ ਪਰ ਅਸੀਂ ਤੁਹਾਡੇ ਨਾਲ ਹੈ, ਵੀ ਤੁਸੀਂ ਮੂਹਰੇ ਹੋ ਕੇ ਸਾਡੀ ਅਗਵਾਈ ਕਰੋ। ਇਹਦੇ ਕਰਕੇ ਅਸੀਂ ਇਹ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਕਿਹਾ ਵੀ ਸਾਡੀ ਗੱਲ ਜਿਹੜੀ ਸਰਕਾਰ ਤੱਕ ਪਹੁੰਚਾਓ, ਇਹ ਸਾਡੇ ਪਿੰਡ ਇੱਧਰ ਹੀ ਰਹਿਣੇ ਚਾਹੀਦੇ ਮੋਹਾਲੀ ਜ਼ਿਲ੍ਹੇ 'ਚ।
ਅਗਰ ਸਰਕਾਰ ਨਹੀਂ ਮੰਨਦੀ ਫਿਰ ਕੀ ਕਰੋਗੇ ਜੀ?
ਸਰਕਾਰ ਜਿਹੜੀ ਹੈ ਉਹ ਲੋਕਾਂ ਦੇ ਫਾਇਦੇ ਖਾਤਰ ਹੁੰਦੀ ਹੈ, ਨਾ ਕਿ ਨੁਕਸਾਨ ਖਾਤਰ ਹੁੰਦੀ। ਇਹ ਤਾਂ ਸਰਕਾਰ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਵੀ ਇਹ ਪਿੰਡ ਨਾ ਬਦਲੇ ਜਾਣ, ਜਾਂ ਲੋਕ ਇਹ ਨਹੀਂ ਚਾਹੁੰਦੇ ਫਿਰ ਪਿੰਡ ਕਿਉਂ ਬਦਲਦੇ ਆ, ਪਿੰਡ ਇੱਧਰ ਹੀ ਰਹਿਣੇ ਚਾਹੀਦੇ।
ਜੀ, ਅੱਜ ਜਿਹੜਾ ਮੁੱਦਾ ਹੈ, ਜਿਹੜਾ ਕਈ ਪਿੰਡ ਜਿਹੜੇ ਨੇ ਦੁਬਾਰਾ ਤੋਂ ਰੋਪੜ ਜ਼ਿਲ੍ਹੇ 'ਚ ਜੋੜ ਰਹੇ ਨੇ ਮੋਹਾਲੀ ਤੋਂ ਤੋੜ ਕੇ, ਕੀ ਮੁੱਦਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਦੇਖੋ ਜੀ, ਸਾਨੂੰ ਬਹੁਤ ਭਰੋਸੇਯੋਗ ਸੂਤਰਾਂ ਤੇ ਪਤਾ ਲੱਗਿਆ ਵੀ ਸਾਨੂੰ ਫੇਰ ਦੁਬਾਰਾ ਰੋਪੜ ਵਿੱਚ ਜੋੜ ਰਹੇ ਹੈ। ਸਾਨੂੰ ਕਾਲਾਂ ਆ ਰਹੀਆਂ ਬਾਰ-ਬਾਰ ਵੀ ਤੁਸੀਂ ਤਾਂ ਫੇਰ ਰੋਪੜ ਮਾ ਜਾ ਰਹੇ ਹੋ, ਤੁਸੀਂ ਸ਼ਾਂਤਮਈ ਬੈਠੇ ਹੈ, ਕੋਈ ਨਾ ਕੋਈ ਸਰਕਾਰ ਵਿਰੁੱਧ ਮੋਰਚਾ ਖੋਲੋ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ। ਅਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਪੁੱਛਿਆ, ਉਹ ਤਾਂ ਹਲੇ ਮੁੱਕਰ ਰਹੇ ਹੈ। ਜਿਸ ਤਰ੍ਹਾਂ ਪਹਿਲਾਂ ਸਾਡੀ ਤਹਿਸੀਲ ਤੋੜਤੀ ਤੀ, ਦੁਬਾਰਾ ਫੇਰ ਜੋੜਤੀ।
ਤੁਹਾਡੀ ਹੋਈ ਕਿਸੇ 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 ਐਮਐਲਏ ਵਿਧਾਇਕ ਨਾਲ ਕਿਸੇ ਨਾਲ ਗੱਲ ਹੋਈ?
ਨਹੀਂ, ਅਸੀਂ ਤਾਂ ਵਿਧਾਇਕਾਂ ਨੂੰ ਇਹ ਕਿਹਾ, ਪੀਏ ਨੂੰ ਵੀ ਕੋਈ ਗੱਲਬਾਤ ਹੈ ਕਿ ਨਹੀਂ ਹੈ। ਉਹ ਕਹਿੰਦੇ ਸਾਡੇ ਨੌਲੇਜ ਵਿੱਚ ਤਾਂ ਕੋਈ ਗੱਲ ਨਹੀਂ ਹੈ, ਉਹ ਤਾਂ ਟਾਲਾ ਬੱਟਾ ਵੱਟਦੇ ਆ। ਪਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇ ਇਹੀ ਜਿਹੀ ਹਰਕਤ ਸਾਡੇ ਪਿੰਡ ਬਦਲ ਤੇ ਮੋਹਾਲੀ ਤੇ ਤੋੜ ਕੇ ਰੋਪੜ ਵਿੱਚ ਲਾਤੇ, ਪਰ ਅਸੀਂ ਕਿਸੇ ਵੀ ਪਿੰਡ ਮਾ ਇਹਨਾਂ ਦਾ ਕੋਈ ਵੀ ਅਧਿਕਾਰੀ ਨਹੀਂ ਵੜੂਗਾ। ਅਸੀਂ ਸਾਰੇ ਪਿੰਡਾਂ ਮਾ ਬਾਈਕਾਟ ਕਰੂੰਗੇ, ਇਹਨਾਂ ਦਾ ਸਖਤ ਵਿਰੋਧਤਾ ਕਰੂੰਗੇ।
ਕਿਆ ਕੋਈ ਸਰਵੇ ਹੋਇਆ ਹੈ ਜੀ ਜਾਂ ਕੋਈ ਨੋਟੀਫਿਕੇਸ਼ਨ ਹੋਇਆ ਵੀ ਪਿੰਡ ਜੋੜ ਰਹੇ ਹੈ ਜੀ?
ਇਹ ਤਾਂ ਸਾਨੂੰ ਉਦਣ ਦਾ ਹੀ ਸ਼ੱਕ ਪਿਆ ਵਾ ਜਿੱਦਣ ਦਾ ਇਹਨਾਂ ਨੇ ਖੇੜੇ ਮਾਨਕਪੁਰ ਦੇ ਅੱਠ ਪਿੰਡ ਪਾਏ ਐ, ਵੀ ਹੌਲੀ ਹੌਲੀ ਸਾਨੂੰ ਆਨੰਦਪੁਰ ਸਾਹਿਬ ਕਰਕੇ ਪਰਬੀ ਤੱਕ ਦਾ ਪਰਬੀ ਰੌਲਾ ਜਿਹਾ ਪਿਆ ਤੇ ਠੰਡੇ ਹੋ ਗਏ, ਤੇ ਐਤਕੀ ਫੇਰ ਦੁਬਾਰਾ ਗਰਮ ਜੇ ਹੋ ਗਏ। ਦਫ਼ਤਰਾਂ ਮਾ ਤਾਂ ਹਿੱਲ ਜੁਲ ਚੱਲੀ ਵੀ ਹੈ ਇਹਨਾਂ ਦੀ।
ਕਿੰਨੇ ਪਿੰਡਾਂ ਦਾ ਰੌਲਾ ਹੈ ਜੀ ਸਾਰਾ ਇਹ?
ਇਹ ਜਿੰਨੇ ਘੜੂਆਂ ਕਾਨੂੰਗੋਈ ਦੇ ਪਿੰਡ ਹੈ ਅਠੱਤੀ, ਉਹਨਾਂ ਦਾ ਰੌਲਾ ਹੈ।
ਹੂੰ
ਸਾਨੂੰ ਜਿਸ ਤਰ੍ਹਾਂ ਬਲੀ ਦਾ ਬੱਕਰਾ ਬਣੇ ਵੇ, ਹਰੇਕ ਸਾਲ ਝਟਕਣੇ ਨੂੰ ਫਿਰਦੇ ਆ।
ਕੀ ਨੁਕਸਾਨ ਕੀ ਹੋ- ਹੁੰਦਾ ਜੀ ਲੋਕਾਂ ਦਾ ਜੇ ਰੋਪੜ ਜ਼ਿਲ੍ਹੇ ਜਾਂਦੇ?
ਦੇਖੋ ਜੀ, ਨੁਕਸਾਨ ਤਾਂ ਹੈਗਾ। ਹੁਣ ਜਿੱਥੇ ਮਰਜ਼ੀ ਚਾਹੇ ਕੋਈ ਬੰਬੇ ਤੇ ਚੱਲਿਆ, ਅਗਲਾ ਕਹਿੰਦਾ ਮੋਹਾਲੀ ਜ਼ਿਲ੍ਹੇ ਮੈਂ ਜ਼ਮੀਨ ਲੈਣੀ ਹੈ, ਜਾਂ ਰੋਪੜ ਹੋ ਗਿਆ, ਜ਼ਿਲ੍ਹਾ ਤਾਂ ਆਪਣੇ ਗੈਲ ਲੱਗਦਾ ਹੀ ਹੈ। ਰੋਪੜ ਮਾ ਅੱਧੀ ਵੈਲਿਊ ਰਹਿ ਜਾਂਦੀ ਹੈ।
ਹੂੰ
ਅਸੀਂ ਖਰੜ ਦੇ ਫਿਰ ਇੱਕ ਸਭ ਤੋਂ ਬੜਾ ਨੁਕਸਾਨ ਆ ਵੀ ਹੈ ਸਾਡਾ, ਚਲੋ ਰੇਟ ਵੀ ਇੱਕ ਪਾਸੇ ਛੱਡ ਦਿਓ, ਅਸੀਂ ਖਰੜ ਤੋਂ ਬੈਠੇ ਹਾਂ ਦਸ ਕਿਲੋਮੀਟਰ, ਜਿਹੜੇ ਸਾਡੇ ਪਿੰਡ ਹੈ। ਅਸੀਂ ਮੋਰਿੰਡਾ ਜਾਉਂਗੇ ਪੈਂਤੀ ਕਿਲੋਮੀਟਰ, ਰੋਪੜ ਜਾਉਂਗੇ ਪੰਜਾਹ ਕਿਲੋਮੀਟਰ, ਸਾਨੂੰ ਕਿੱਥੇ ਚੰਗਾ ਲੱਗੂਗਾ? ਦਸ ਪੰਦਰਾਂ ਕਿਲੋ ਏਰੀਏ ਵਿੱਚ ਸਾਡਾ ਜ਼ਿਲ੍ਹਾ ਪੈਂਦਾ।
ਪਰ ਜਿਹੜਾ ਘੜੂਆ ਕਰਨੀ ਕੋਈ ਆ, ਉਹ ਤਾਂ ਵੈਸੇ ਹੀ ਪਹਿਲਾਂ ਤੋਂ ਹੀ ਅਹ, ਚਮਕੌਰ ਸਾਹਿਬ ਦੇ ਵਿੱਚ ਹੈ। ਚਮਕੌਰ ਸਾਹਿਬ ਜਿਹੜਾ ਹੈਗਾ ਉਹ ਰੋਪੜ ਦਾ ਹਿੱਸਾ ਹੈ।
ਨਹੀਂ, ਚਮਕੌਰ ਸਾਹਿਬ ਤਾਂ ਹੈਗਾ ਹਿੱਸਾ, ਅਸੀਂ ਪਹਿਲਾਂ ਤੋਂ ਹੀ ਤੋੜਨਾ ਇੱਕ ਗਿੱਲਾ। ਅਸੀਂ ਇਹ ਇੱਕੀ ਪਿੰਡਾਂ ਨੇ ਤੜਾਤੀ ਦੀ ਤਹਿਸੀਲ, ਇਹਨਾਂ ਨੇ ਦੁਬਾਰਾ ਫੇਰ ਜੋੜਤੀ। ਇਹ ਖਮਿਆਜਾ ਘੜੂਏ ਵਾਲਿਆਂ ਨੂੰ ਭੁਗਤਣਾ ਪੈਣਾ, ਜ਼ਿਆਦਾ ਘੜੂਏ ਵਾਲਿਆਂ ਨੇ ਕਰਿਆ ਤਾ ਜੀ।
ਅਗਰ ਸਰਕਾਰ ਜੇ ਹੁਣ ਵੀ ਤੁਹਾਡੀ ਇਸ ਚੇਤਾਵਨੀ ਤੋਂ ਬਾਅਦ ਵੀ ਨਹੀਂ ਮੰਨੀ ਤਾਂ ਕਿਸਾਨ ਯੂਨੀਅਨ ਵੱਲੋਂ ਕੀ ਸੰਘਰਸ਼ ਛੇੜਿਆ ਜਾਵੇਗਾ ਜੀ?
ਅਸੀਂ ਪਿੰਡਾਂ ਮਾ ਜਾ ਕੇ ਵਿਹਲੇ ਹੋ ਗਏ, ਪਿੰਡਾਂ ਮਾ ਜਾ ਕੇ ਸੰਘਰਸ਼ ਲਾਉਂਗੇ, ਚਾਹੇ ਸਾਨੂੰ ਮਰਨ ਵਰਤ ਨਾ ਰੱਖਣਾ ਪਵੇ। ਅਸੀਂ ਇਹੀ ਜੀ ਸਖਤ ਮਤਲਬ ਐਕਸ਼ਨ ਚੱਕੂਗੇ ਜਿਹੜਾ ਸਰਕਾਰ ਨੂੰ ਮਜਬੂਰ ਕਰ ਦੂੰਗੇ ਵੀ ਸਾਡਾ ਜ਼ਿਲ੍ਹਾ ਨਾ ਬਦਲਿਆ ਜਾਵੇ।
ਤੁਸੀਂ ਸੁਣਿਆ, ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਨੇ ਜੋ ਜ਼ਿਲ੍ਹਾ ਦਵਿੰਦਰ ਦੇ ਕਲਾਂ ਤੇ ਮੀਤ ਪ੍ਰਧਾਨ ਨੇ ਜਸਪਾਲ ਸਿੰਘ ਨਿਆਮੀਆਂ ਦੇ ਵੱਲੋਂ ਸਰਕਾਰ ਨੂੰ ਇੱਕ ਟੁੱਕ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਅਗਰ ਸਾਨੂੰ ਮੋਹਾਲੀ ਜ਼ਿਲ੍ਹੇ ਤੋਂ ਤੋੜ ਕੇ ਰੂਪਨਗਰ ਦੇ ਵਿੱਚ ਜੋੜਿਆ ਜਾਂਦਾ ਹੈ ਤਾਂ ਅਸੀਂ ਇਸ ਦਾ ਜਿਹੜਾ ਹੈ ਸੰਘਰਸ਼ ਕਰਾਂਗੇ ਤੇ ਇਸ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਵੇਗਾ। ਕਹਿੰਦੇ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੇ ਜ਼ਮੀਨਾਂ ਦੇ ਰੇਟ ਕਰੋੜਾਂ ਰੁਪਏ ਨੇ ਤੇ ਅਸਮਾਨ ਨੂੰ ਜ਼ਮੀਨਾਂ ਦੇ ਰੇਟ ਛੂਹ ਰਹੇ ਨੇ। ਜੇਕਰ ਸਾਨੂੰ ਉਰੇ ਤੋਂ ਤੋੜ ਕੇ ਜ਼ਿਲ੍ਹਾ ਰੂਪਨਗਰ ਦੇ ਵਿੱਚ ਜੋੜਿਆ ਜਾਂਦਾ ਹੈ ਤਾਂ ਸਾਡੇ ਰੇਟ ਜਿਹੜੇ ਨੇ ਅੱਧੇ ਰਹਿ ਜਾਂਦੇ ਨੇ ਤੇ ਸਾਨੂੰ ਪਿਛੜੇ ਇਲਾਕੇ ਦੇ ਵਿੱਚ ਜੋੜਨ ਦੀ ਸਰਕਾਰ ਦੀਆਂ ਇਹ ਕਵਾਇਤਾਂ ਜਿਹੜੀਆਂ ਨੇ ਨਿੰਦਣਯੋਗ ਨੇ। ਹੁਣ ਦੇਖਣਾ ਹੈ ਕਿ ਸਰਕਾਰ, ਇੱਕ ਸਾਲ ਪਹਿਲਾਂ ਵੀ ਸਰਕਾਰ ਦੇ ਵੱਲੋਂ ਇਹੋ ਜਿਹਾ ਹੀ ਮੁੱਦਾ ਜਿਹੜਾ ਚੁੱਕਿਆ ਗਿਆ ਸੀ, ਪਰ ਲੋਕਾਂ ਦੇ ਵਿਰੋਧ ਤੋਂ ਬਾਅਦ ਇਸ ਨੂੰ ਠੰਡਾ ਕਰ ਦਿੱਤਾ ਗਿਆ ਸੀ। ਪਰ ਹੁਣ ਜਿਹੜੇ ਨੇ ਕਈ ਪਿੰਡ ਰੂਪਨਗਰ ਦੇ ਵਿੱਚ ਜੋੜ ਦਿੱਤੇ ਨੇ। ਕੀ ਜਿਹੜੇ ਰਹਿੰਦੇ ਪਿੰਡ ਨੇ ਸਰਕਾਰ ਜੋੜਨ ਦੇ ਵਿੱਚ ਕਾਮਯਾਬ ਹੋਵੇਗੀ ਜਾਂ ਫਿਰ ਕਿਸਾਨ ਜਿਹੜੇ ਨੇ ਆਪਣੇ ਹੱਕਾਂ ਦੀ ਲੜਾਈ ਲੜਨਗੇ, ਸੜਕਾਂ ਤੇ ਉਤਰਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।